ਫਿਰੋਜ਼ਪੁਰ ਦੇ ਗੁਰੂ ਹਰਸਹਾਇ ਦੇ ਵਿੱਚ ਅੱਜ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਹਰ ਇੱਕ ਦੇ ਦਿਲ ਦਹਿਲਾ ਦਿੱਤੇ ਨੇ। ਜੀ ਹਾਂ, ਸਵੇਰੇ ਕ੍ਰਿਕਟ ਖੇਡਦਾ ਇੱਕ ਨੌਜਵਾਨ ਖਿਡਾਰੀ ਹਰਜੀਤ ਸਿੰਘ, ਜੋ ਕਿ ਪਹਿਲਾਂ ਤਾਂ ਬੋਲ ਦੇ ਉੱਤੇ ਛੱਕਾ ਮਾਰਦਾ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਦਿਲ ਦਾ ਦੌਰਾ ਪੈ ਜਾਂਦਾ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਹ ਸਾਰੀ ਘਟਨਾ ਜਿਹੜੀ ਹੈ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਖਿਡਾਰੀ ਜਿਹੜਾ ਅ, ਤੜਕਸਾਰ ਆਪਣੀ ਟੀਮ ਦੇ ਨਾਲ ਕ੍ਰਿਕਟ ਖੇਡ ਰਿਹਾ ਸੀ ਅਤੇ ਬੈਟਿੰਗ ਕਰ ਰਿਹਾ ਹੁੰਦਾ ਹੈ ਅਤੇ ਬੈਟਿੰਗ ਦੇ ਦੌਰਾਨ ਜਦੋਂ ਬੋਲ ਪਾਈ ਜਾਂਦੀ ਹੈ ਤਾਂ ਉਸ ਬੋਲ ਨੂੰ ਅ, ਛੱਕੇ ਦੇ ਰੂਪ ਦੇ ਵਿੱਚ ਉਡਾ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਨੌਜਵਾਨ ਨੂੰ ਜਿਹੜਾ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ ਹੈ ਅਤੇ ਉਹ ਅ, ਪਿੱਚ ਦੇ ਉੱਤੇ ਹੀ ਗਿਰ ਜਾਂਦਾ ਹੈ। ਅ, ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰਸਹਾਇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਖਿਡਾਰੀ ਦਾ ਨਾਮ ਹਰਜੀਤ ਸਿੰਘ ਹੈ, ਜਿਸ ਨੂੰ ਅ, ਖੇਡਦੇ ਸਮੇਂ ਦਿਲ ਦਾ ਦੌਰਾ ਪੈ ਗਿਆ ਅਤੇ ਉਸ ਦੀ ਮੌਤ ਹੋ ਗਈ। ਮੌਤ ਦੀ ਘਟਨਾ ਜਿਹੜੀ ਹੈ ਮੋਬਾਈਲ ਫੋਨ ਦੇ ਵਿੱਚ ਕੈਦ ਹੋ ਗਈ ਹੈ। ਮ੍ਰਿਤਕ ਹਰਜੀਤ ਦੇ ਦੋਸਤ ਖਿਡਾਰੀ ਜਿਹੜੇ ਨੇ ਅ, ਰਚਿਤ ਸੋਢੀ ਨੇ ਦੱਸਿਆ ਹੈ ਕਿ ਹਰਜੀਤ ਇੱਕ ਵਧੀਆ ਖਿਡਾਰੀ ਸੀ। ਉਸ ਨੇ ਉਣੰਜਾ ਦੌੜਾਂ ਬਣਾਈਆਂ। ਜਦੋਂ ਉਸ ਨੇ ਸਿਕਸ ਮਾਰਿਆ, ਅ, ਕੁਝ ਸਮੇਂ ਬਾਅਦ ਹੀ ਖਿਡਾਰੀ ਜਿਹੜਾ ਹਰਜੀਤ ਸਿੰਘ ਉਹ ਥੱਲੇ ਗਿਰ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਜਦੋਂ ਜਾਣਕਾਰੀ ਲਿੱਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਉਸ ਨੂੰ ਦਿਲ ਦਾ ਦੌਰਾ ਪਿਆ ਸੀ। ਹਰਜੀਤ ਸਿੰਘ ਪੇਸ਼ੇ ਵਜੋਂ ਤਰਖਾਣ ਦਾ ਕੰਮ ਕਰਦਾ ਸੀ। ਇਹ ਘਟਨਾ ਜਿਹੜੀ ਹੈ ਡੀਏਵੀ ਸਕੂਲ ਦੇ ਨੇੜੇ ਗਰਾਊਂਡ ਦੇ ਵਿੱਚ ਵਾਪਰੀ। ਮ੍ਰਿਤਕ ਹਰਜੀਤ ਵਿਆਹਿਆ ਹੋਇਆ ਸੀ ਅਤੇ ਉਸ ਦੇ ਕੋਲ ਇੱਕ ਅੱਠ ਸਾਲ ਦਾ ਬੱਚਾ ਵੀ ਸੀ। ਪਰਿਵਾਰ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ ਤੇ ਹਰ ਕੋਈ ਇਸ ਘਟਨਾ ਨੂੰ ਦੇਖ ਕੇ ਹੈਰਾਨ ਹੋ ਰਿਹਾ ਹੈ।
ਅੱਜ ਦੀ ਕੀ ਘਟਨਾ ਕ੍ਰਿਕਟ ਪਲੇਅਰ ਹਰਜੀਤ ਦੀ ਹੋਈ ਹੈ ਜੀ?
ਇਹ ਜੀ ਹਰਜੀਤ ਸਿੰਘ ਸਾਡਾ ਕ੍ਰਿਕਟ ਪਲੇਅਰ ਹੈ ਜੀ। ਅੱਜ ਸੁਬਾਹ ਜੇ ਅਸੀਂ ਜਦੋਂ ਖੇਡਣ ਗਏ ਤੇ ਬੈਟਿੰਗ ਕਰ ਰਿਹਾ ਸੀ, ਇਹਨੇ ਇੱਕ ਛੇ ਰਨ ਮਾਰੇ ਨੇ। ਛੇ ਰਨ ਮਾਰਨ ਤੋਂ ਬਾਅਦ ਇਹ ਨੋ ਸਟ੍ਰਾਈਕ ਨੂੰ ਮਿਲਣ ਗਿਆ। ਜਦੋਂ ਇਹ ਮਿਲਿਆ ਹੈ ਤਾਂ ਉੱਥੇ ਹੀ ਇਹ ਡਿੱਗ ਗਿਆ। ਅਸੀਂ ਉੱਥੋਂ ਹੀ ਇਹਨੂੰ ਡਾਕਟਰ ਜਿਹੜਾ ਫਸਟ ਐਡ ਦੇ ਕੇ, ਟ੍ਰੀਟਮੈਂਟ ਦੇ ਕੇ ਅਸੀਂ ਬਾਂਸਲ ਹਸਪੀਟਲ ਲੈ ਗਏ, ਜਿੱਥੇ ਉਹਨਾਂ ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਹਾਰਟ ਫੇਲ ਹੋ ਗਿਆ ਤੇ ਮੌਕੇ ਤੇ ਇਹਨਾਂ ਦੀ ਡੈਥ ਹੋ ਗਈ। ਬਹੁਤ ਹੀ ਸਾਡਾ ਪਿਆਰਾ ਤੇ ਹਰਮਨ ਪਲੇਅਰ ਸੀ, ਬਹੁਤ ਚੰਗਾ ਖਿਡਾਰੀ ਸੀ। ਉਹਦੇ ਅੱਗੇ ਜ਼ੋਰ ਨਹੀਂ ਚੱਲਦਾ, ਪਰ ਸਾਡੇ ਨਾਲ ਵਾਹਿਗੁਰੂ ਧੱਕਾ ਕਰ ਗਿਆ ਜੀ।